Tarandeep Farming YouTube channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲੇ ਵੀਰ ਫੈਰੀਅਰ ਪਹੁੰਚਿਆ। ਵੀਰ ਦਾ ਨਾਮ ਆ ਜਿਹੜਾ, ਵੀਰ ਆਪਣਾ ਨਾਮ ਕੀ ਹੈ ਜੀ?
ਮਨਜੂਰ।
ਮਨਜੂਰ। ਆਪਣਾ ਪਿੰਡ ਕਿਹੜਾ ਜੀ?
ਜਿੱਤਵਾਲ ਖੁਰਦ ਜੀ।
ਜਿੱਤਵਾਲ ਖੁਰਦ। ਤੇ ਵੀਰ ਆਪਾਂ ਕਿੰਨਾ ਕੁ ਚਿਰ ਹੋ ਗਿਆ ਜੀ ਆਪਾਂ ਨੂੰ ਫੈਰੀਅਰ ਦਾ ਕੰਮ ਕਰਦਿਆਂ ਨੂੰ?
ਹੋ ਗਏ ਹੋਣਗੇ 15 ਸਾਲ ਜੀ।
ਠੀਕ ਹੈ ਜੀ, ਯਾਨੀ ਆਪਾਂ ਹਰ ਇੱਕ ਤਰ੍ਹਾਂ ਦੇ ਘੋੜੇ ਦੇ, ਸਾਰਿਆਂ ਦੇ ਪੈਰਾਂ ਦੇ ਜਿਹੜੀ ਕਰਦੇ ਹੋ, ਹੈ ਜੀ?
ਹਾਂਜੀ, ਹਾਂਜੀ, ਹਾਂਜੀ।
ਕਿ ਜਿਵੇਂ ਘੋੜਿਆਂ ਦਾ ਜਿਹੜਾ ਮਸਾਲਾ ਹੁੰਦਾ, ਉਹ ਵੀ ਆਪਣੇ ਕੋਲੋਂ ਮਿਲ ਜਾਂਦਾ ਜੀ?
ਮਿਲ ਜਾਂਦਾ ਜੀ, ਮਿਲਦਾ ਜੀ।
ਠੀਕ ਹੈ ਜੀ। ਤੇ ਅੱਜ ਆਪਣੇ ਕੋਲੇ ਵੀਰ ਆ ਜਿਹੜਾ ਪਹੁੰਚਿਆ ਤੇ ਆਪਣੇ ਘੋੜੀ ਦੇ ਜਿਹੜੇ ਪੈਰਾਂ ਦਾ ਹਾਲ ਆ ਥੋੜ੍ਹਾ ਜਿਹਾ ਗੰਭੀਰ ਹੀ ਆ, ਥੋੜ੍ਹਾ ਜਿਹਾ ਟਾਈਮ ਹੋ ਗਿਆ ਪੈਰ ਬਣਾਇਆਂ ਨੂੰ। ਤੇ ਦੇਖੋ ਹਾਲ ਇਹਦਾ, ਤੇ ਦੇਖਿਓ ਫਿਰ ਵੀਰ ਕਿਹੜੇ ਤਰੀਕੇ ਨਾਲ ਪੈਰ ਬਣਾਉਂਦਾ। ਤੇ ਬਿਲਕੁਲ ਰੇਟ ਵੀ ਜਾਇਜ਼ ਆ, ਮਾਤੜ ਪਰਿਵਾਰ ਆ, ਕੋਈ ਵੀ ਵੀਰ ਤੋਂ ਪੈਰ ਬਣਾਉਣਾ ਚਾਹਵੇ ਤਾਂ ਵੀਰ ਦਾ ਜਿਹੜਾ ਨੰਬਰ ਆ ਉਹ ਵੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਵੀਰ ਆਪਣਾ ਇੱਕ ਵਾਰ ਨੰਬਰ ਦੱਸ ਦਿਓ ਜੀ।
98551।
ਹਾਂਜੀ।
73627।
ਠੀਕ ਹੈ ਜੀ, ਇੱਕ ਵਾਰ ਫੇਰ ਦੱਸ ਦਿਓ ਜੀ।
98551।
ਹਾਂ ਜੀ।
73627।
ਠੀਕ ਹੈ ਜੀ, ਇਹ ਹੈਗਾ ਵੀਰ ਦਾ ਨੰਬਰ ਤੇ ਆਪਣੀ ਬਛੇਰੀ ਦੇ ਜਿਹੜੇ ਪੈਰ ਆ ਵੀਰ ਬਣਾਉਣ ਆਇਆ। ਠੀਕ ਹੈ ਜੀ, ਪੈਰਾਂ ਦਾ ਬੁਰਾ ਹਾਲ ਆ, ਦੇਖਿਓ ਪੈਰ ਕਿਹੜੇ ਹਿਸਾਬ ਨਾਲ ਵੀਰ ਬਣਾਉਂਦਾ ਤੇ ਰੇਟ ਵੀ ਜਾਇਜ਼ ਲੈਂਦਾ। ਕੋਈ ਵੀ ਮਾਤੜ ਪਰਿਵਾਰ ਆ, ਵੀਰ ਤੋਂ ਆਹ ਪੈਰ ਬਣਵਾ ਸਕਦਾ। ਦੇਖਿਓ ਜੀ ਪੈਰ ਬਣਾਉਂਦਾ। ਆ ਜਾ ਯਾਰ, ਤੂੰ ਡਰਦਾ ਕਾਹਤੇ ਆ?
ਬੜਾ ਡਰਦਾ।
ਹਾਂ, ਦਿਖਾਉਣਾ ਤਾਂ ਭਾ ਚੀਜ਼ ਆ ਵੀ ਇੰਨੀ ਗੰਦਗੀ ਆ, ਦੇਖੋ ਪੈਰ ਦੇ ਵਿੱਚ। ਥੋੜ੍ਹਾ ਜਿਹਾ ਟਾਈਮ ਹੋ ਗਿਆ ਵੀਰੇ, ਘੱਟੋ ਘੱਟ ਕਿੰਨੇ ਮਹੀਨੇ ਹੋ ਗਏ ਜੀ ਪੈਰ ਬਣਾਏ ਨੂੰ ਆਪਾਂ ਨੂੰ?
ਯਾਰ, 4 ਮਹੀਨੇ।
4 ਮਹੀਨੇ ਹੋ ਗਏ ਜੀ ਪੈਰ ਬਣਾਏ ਨੂੰ। ਥੋੜ੍ਹੀ ਜਿਹੀ ਮਜਬੂਰੀ ਸੀ ਕੁਛ, ਆਪਦੇ ਘਰ 'ਚ ਕੰਮਾਂ ਕਾਰਾਂ 'ਚ ਟਾਈਮ ਨਹੀਂ ਲੱਗਿਆ ਤੇ ਉਹਦੇ ਕਰਕੇ ਜਿਹੜਾ ਪੈਰਾਂ ਦਾ ਹਾਲ ਆ ਦੇਖੋ ਕਿੰਨਾ ਗੰਭੀਰ ਆ ਤੇ ਪੈਰ ਬਣਦਾ ਦੇਖਿਓ ਬਹੁਤ ਹੀ ਵਧੀਆ ਤਰੀਕੇ ਨਾਲ ਵੀਰ ਬਣਾਊ। ਦੇਖੋ ਗੰਦਗੀ ਕਿੰਨੀ ਆ ਨਿਕਲਦੀ। ਠੀਕ ਹੈ ਜੀ। ਪੈਰ ਤੇ ਤਾਂ ਨਹੀਂ ਰੱਖਣਾ ਫੋਕਸ ਥੋੜ੍ਹਾ ਜਿਹਾ।
ਅੰਕਲ, ਸਤਿ ਸ਼੍ਰੀ ਅਕਾਲ।
ਠੀਕ ਆ, ਦੇਖੋ ਵੀਰ ਕਿੰਨੀ ਗੰਦਗੀ ਆ ਤੇ ਇਹਨੂੰ ਵੀ ਆਰਾਮ ਮਿਲਦਾ ਜਿਹੜਾ ਬਛੇਰੀ ਨੂੰ।
ਅੰਦਰ ਨੂੰ ਲਾ ਲਾਂਗਾ।
ਤੇ ਪਹਿਲਾਂ ਇਹ ਵੀ ਵਿਚਾਰੀ ਬਹੁਤ ਔਖੀ ਸੀ ਤੇ ਹੁਣ ਇਹਨੂੰ ਵੀ ਜਿਹੜਾ ਮਿਲੂ ਆਰਾਮ। ਠੀਕ ਹੈ ਜੀ, ਦੇਖੋ ਕਿੰਨਾ ਗੰਦ ਨਿਕਲਦਾ ਤੇ ਪੈਰ ਤਾਂ ਜਿਹੜੇ ਨੇ ਵੀਰ ਟਾਈਮ ਸਿਰ ਹੀ ਬਣਾਉਣੇ ਚਾਹੀਦੇ ਨੇ। ਇਹ ਥੋੜ੍ਹਾ ਜਿਹਾ ਸਾਡੀ ਮਜਬੂਰੀ ਸੀ, ਇਹਦੇ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ, ਨਹੀਂ ਤਾਂ ਅਸੀਂ ਜਿਹੜੇ ਪੈਰ ਨੇ ਟਾਈਮ ਸਿਰ ਹੀ ਬਣਾ ਲਈਦੇ ਨੇ। ਠੀਕ ਹੈ ਜੀ।
ਜਮਾਂ ਲਵਿਓਂ ਦਿਖਾਤਾ ਰਹੀ। ਆਹ ਦੇਖੋ ਜੀ, ਇਹ 'ਚ ਦੋ ਪੁਤਲੀਆਂ ਜਿਹੀਆਂ ਹੁੰਦੀਆਂ ਨੇ, ਇੱਕ ਤਾਂ ਮੂਹਰੇ ਤੇ ਇੱਕ ਉਹ। ਪੈਰ ਕੱਚਾ ਨਾ ਲਹਿ ਜਾਵੇ, ਫਿਰ ਦੁੱਖ ਮੰਨਦਾ ਹੀ ਆ। ਠੀਕ ਹੈ ਜੀ। ਤੇ ਵਿਚਾਲਲੇ ਤੋਂ ਤਾਂ ਨਹੀਂ ਰੋਕਦੇ, ਫਿਰ ਬਣਿਆ ਹੋਇਆ ਦਿਖਾਵਾਂਗੇ। ਦੂਰੋਂ ਤਾਂ ਕੋਈ ਫਾਇਦਾ ਨਹੀਂ ਹੈਗਾ ਯਾਰ ਵੀਰੇ, ਆਪਾਂ ਦਿਖਾਉਣਾ ਤਾਂ ਪੈਰ ਆ, ਕਟਿੰਗ ਕਰਦਾ ਸਾਰਾ ਲਵਿਓ। ਨਹੀਂ, ਘੋੜੀ ਫੜ ਲਾ ਯਾਰ। ਉਰੇ ਕੁ ਨੂੰ ਹੋ ਜਾ ਥੱਲੇ ਨੂੰ। ਦੇਖੋ ਜੀ। ਰੋਕ ਦਿਆ ਕਰ ਜਦ ਮੁੱਕ। ਅੱਗੇ ਤਾਂ ਇੰਨਾ ਖੜਦੀ ਹੀ ਨਹੀਂ ਤੀ, ਹੁਣ ਤਾਂ ਐਨ ਖੜਦੀ ਆ। ਪਹਿਲਾਂ ਤਾਂ ਬਹੁਤਾ ਟੱਪਦੀ ਤੀ ਇਹ। ਕਿਉਂ ਇਹਨੂੰ ਪੈਰ 'ਚ ਸਾਫ਼ ਸਾਹ ਜਿਹਾ ਮਿਲਣ ਲੱਗ ਜਾਂਦਾ, ਕਿੱਥੇ ਤਾਂ ਗੰਦਗੀ ਭਰੀ ਹੁੰਦੀ ਆ ਬਾਈ। ਹੋਰ ਲਵੇ ਕਰ ਲੱਗੀ। ਵਾਹ, ਰੋਕ ਲਾ ਚਾਹੇ। ਬਹਿ ਕੇ ਬਣਾ ਲਾ ਵੀਰ ਬਣ ਕੇ ਵੀ ਹਾਂ, ਐ ਸਾਫ਼। ਦੇਖ ਗੰਦਗੀ, ਠੀਕ ਆ, ਗੰਦਗੀ ਬਹੁਤ ਆ। ਸਾਲਾ ਪੈਰ ਤਾਂ ਜਮਾਂ ਬੰਦ ਹੋਇਆ ਪਿਆ ਬਾਈ। ਸਾਹ ਇੱਥੋਂ ਇਹਨਾਂ ਨੂੰ ਪੈਰਾਂ 'ਚੋਂ ਹੀ ਸਾਹ ਆਉਂਦਾ ਵਿੱਚ ਤਾਂ। ਤਾਂ ਹੀ। ਹਟ ਜਾ।
ਪਾਛਾ ਤਾਂ ਬੰਦ ਹੀ ਹੋਏ ਪਏ ਜਮਾਂ।
ਹੋਰ ਤਾਂ ਹੀ ਇਹਨਾਂ ਪੈਰ ਤਾਂ। ਖੜ ਜਾ, ਖੜ ਜਾ, ਰੁਕ ਜਾ, ਰੁਕ ਜਾ। ਪਿਛਲੀ ਵਾਰ ਤਾਂ ਸਾਲੀ ਨੇ ਮੂੰਹ ਨੱਕ ਨੂੰ ਲਵਾਇਆ ਤਾਂ ਖੜੀ ਹੈ ਨਾ। ਮਗਰਲਿਆਂ ਨੂੰ ਕਰੂ, ਪਰ ਮੂਹਰਲੇ ਤਾਂ ਇਹਨੇ ਪਹਿਲਾਂ ਵੀ ਐਂ ਬਣਾ ਲਏ ਤੀ। ਖੜ ਜਾ, ਰੁਕ ਜਾ, ਰੁਕ ਜਾ। ਹਾਂ, ਇਹ ਪਹਿਲਾਂ ਨਹੀਂ ਉਹਨਾਂ ਨੇ ਬਣਾਏ ਹੈਗੇ ਰਿਸ਼ਤੇਦਾਰਾਂ ਨੇ ਜਮੇ ਹੀ। ਪਹਿਲਾਂ ਐਵੇਂ ਹੀ। ਖੜ ਜਾ।
ਖੜੀ ਰਹੀ ਤੇ
ਇਹਦੇ ਨਾਲ ਮਾੜੀ ਉਹ ਵੀ ਹੋਊ ਜੱਸੇ।
ਫਰਕ
ਜਾਨਵਰ ਦਾ ਫਰਕ ਬਹੁਤ ਪੈਂਦਾ ਰੰਗ
ਪੈਰਾਂ ਨਾਲ ਫਰਕ ਬਹੁਤ ਪੈਂਦਾ ਯਾਰ, ਇੱਕ ਥੋੜ੍ਹੀ ਆਪਣੀ ਵੀ ਘੋਲ ਹੋ ਗਈ ਤੇ
ਇਹਦਾ ਆਪਣੇ ਕੱਚਾ।
ਹੁਣ ਰੇਤਾ ਹਿੱਟ ਦਾਂਗੇ ਇਹਨੂੰ ਸਿਆਲੋ ਸਿਆਲ ਇੱਥੇ। ਇੱਥੋਂ ਹਵਾ ਪੈਂਦੀ ਰਹਿੰਦੀ ਹੈ, ਕਿੱਥੇ ਦਾ ਦੇਖ ਗੰਦਾ ਮੁਸ਼ਕ ਆਉਂਦਾ। ਵੱਧ ਇਹਦੇ ਪੈਰਾਂ ਤੇ ਹੀ ਹੈ ਇਹਦੀ ਜਾਨ। ਪੈਰ ਥੋੜ੍ਹਾ ਜਿਹਾ ਸੱਟ ਲੱਗਣ ਕਾਰਨ ਉਹ ਹੋ ਗਿਆ ਸੀ ਹੈ ਜੀ।
ਉਹ ਮੈਂ ਕਿਹਾ ਅਸੀਂ ਅੱਜ ਆਏ ਹਾਂ ਇੱਧਰ ਘਰੋਟੀ ਆ ਜ਼ਿਆਦਾ ਨਹੀਂ ਕਰੀ ਨਹੀਂ ਹੁੰਦੇ ਦੋ ਕਿੱਲੇ ਹੀ ਲਿਆ ਦਿੰਦੇ ਵਿਚਾਰੀ ਨੂੰ।
ਅੱਛਾ, ਇਹਦਾ ਖਾਂਦੀ ਰਹਿੰਦੀ ਆ, ਅੱਜ ਆਸ ਲਵਾ ਕੇ ਲਿਆਉਂਦੇ ਇੱਥੇ ਆ,
ਲਿਆਂਦੀ ਆ।
ਲਵਾ ਕੇ ਲਿਆਉਂਦੇ ਇੱਦਾਂ ਹੁਣ।
ਰੱਖਿਓ ਜੀ ਤੇ
ਅੱਛਾ।
ਉਤਲਾ ਚੱਕ ਲਓ, ਮੂਹਰੇ ਨਾ ਬੈਠੋ।
ਲੈ ਚੱਕ ਪੁੱਤ ਓਏ। ਥੋੜ੍ਹੀ ਪੈਰ ਤੇ ਸੱਟ ਲੱਗਣ ਕਰਕੇ ਹੋ ਗਿਆ ਇਹ। ਚੱਲ ਚੰਗਾ ਘੋੜਾ ਪਾ ਕੇ ਬੱਚੇ ਵਧੀਆ ਖੜਤੂ।
ਲੰਗ ਤਾਂ ਨਹੀਂ ਮਾਰਦੀ ਹੋਣੀ?
ਨਾ ਲੰਗ ਨਹੀਂ ਮਾਰਦੀ, ਮਾੜਾ ਮੋਟਾ ਜਿਹਾ ਕਰਦੀ ਆ। ਹੋ ਜੂ ਸੈੱਟ ਹੁਣ ਜਿਵੇਂ ਸੇਵਾ ਨਾਲ ਇਹ। ਸਿਆਲ ਚ ਖੁਰਾਕ ਵਧੀਆ ਪਾ ਦਾਂਗੇ ਹੁਣ।
ਖੜੋ ਅੱਜ ਇੱਧਰ।
ਇਹ ਤਾਂ ਖੀਰੀ ਆ ਮੂੰਹੋਂ ਵੀ ਹਜੇ ਕਿਹੜਾ ਇਹ ਉਹ ਆ। ਹਟ ਜਾ ਮੈਂ,
ਖੜ ਬਸ, ਕੋਈ ਨਹੀਂ ਪੜੋਸ ਦਾ।
ਓਏ
ਹਟ ਜਾ, ਹਟ ਜਾ, ਹਟ ਜਾ, ਬੱਚ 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 ਬੱਚ, ਕੱਟਿਆ ਗਿਆ ਬੱਚ। ਫਿਰ ਦੂਆ ਪਾਵਾਂਗੇ।
ਫਿਰ ਸੀ ਲੋਗੇ ਖੜੇ ਹੀ ਸ਼ਾਇਦ।
ਹਾਂ, ਖੜ ਜਾ ਬੱਚ।
ਇਹਨੇ ਵੀ ਖੜ ਜਾ।
ਕੁੜੀਆਂ ਨਹੀਂ ਲਵਾਉਂਦਾ ਫਿਰ ਇਹ?
ਨਾ ਹੀ ਹਜੇ ਤਾਂ ਫਿਰ ਨਿਆਣੀ ਆ ਇਹ ਤਾਂ,
ਤੇਰਾ।
ਪੈਰ ਬਣਾਉਣਾ ਹਜੇ ਤਾਂ ਇਹਨੇ। ਦੇਖੋ ਜੀ ਔਖਾ ਕਰਦੀ ਹੈ ਥੋੜ੍ਹਾ ਜਿਹੀ। ਇੱਧਰ ਜਾਨਵਰ ਵੀ ਬੈਠੇ, ਇਹ ਵੀ ਪੈਰ ਬਣਵਾਉਣ ਨੂੰ ਥੋੜ੍ਹੀ ਜਿਹੀ ਨਿਗਾਹ ਰੱਖਦਾ। ਐਂ ਬੱਚ ਫੜ, ਥੋੜ੍ਹਾ ਜਿਹਾ ਕੈਮਰਾਮੈਨ ਅਣਜਾਣ ਆ ਸਾਡਾ। ਖੜ ਜਾ ਹੁਣ,
ਨੂਰ ਕੇ ਰੱਖੂੰ ਪੂਰੀ।
ਚੱਕ ਪੁੱਤ,
ਇਹਨੂੰ ਚੈੱਕ ਕਰੋ ਥੋੜਾ ਜਿਹਾ, ਮੂਰਾ ਲੱਗਿਆ ਹੋਇਆ।
ਚੱਕ ਚੱਕ ਲਾ।
ਬਟਾ ਦੇਖੋ ਮਾੜਾ ਜਿਹਾ ਪੈਰ ਨੂੰ ਬਟਾ ਦੇ।
ਉੱਪਰੋਂ ਹੱਥ ਚੱਕ ਲਾ, ਉੱਪਰੋਂ ਹੱਥ ਚੱਕ ਲਾ। ਆ ਵਿਸਾੜੀ ਨਾਲ ਹੀ ਚੱਕ, ਖਿੱਚ ਲੈ ਤਾਂ।
ਵਿਸਾੜੀ ਖਿੱਚ ਜਾ ਤਾਂ ਸਾਨੂੰ।
ਉਰੇ ਨੂੰ ਅੰਦਰ ਨੂੰ ਰੱਖ।
ਮੁੜਦੀ ਆ ਘੋੜੀ।
ਘੋੜੀ ਹਟ।
ਮਗਰ ਨੂੰ ਮੁੜਦੀ ਆ।
ਰੱਸਾ ਫੜ ਕੇ ਰੱਖ।
ਥੋੜਾ ਜਿਹਾ ਰਹਿ ਗਿਆ ਹੁਣ, ਕਰਾ ਲਾ।
ਕਹਿੰਦੀ ਕੱਢ ਦੇ ਆ ਯਾਰ ਮੂੰਹ ਚ ਮੂੰਗਾ, ਕੱਢ ਦੇ, ਕੱਢ ਦੇ। ਖੜ ਜਾ ਕਹਿੰਦੀ, ਖੜ ਜਾ ਤੂੰ ਇੱਕ ਮਿੰਟ, ਖੜ ਜਾ ਹੁਣ।
ਕੱਢ ਮੂੰਗਾ।
ਕੱਢ ਦੇ, ਕੱਢ ਦੇ।
ਮੂੰਗੇ ਦੀ ਕਾਣ ਤਾਂ ਮੰਨਦੀ ਆ ਵੀਰੇ ਇਹ।
ਉਹਦੇ ਕਰਕੇ ਉਹ ਕਰਦੀ ਆ। ਬੁੱਲ ਮਾਰ ਦੇ ਮਾੜਾ ਜਿਹਾ ਬਸ।
ਖੂਨ ਇਕੱਠਾ ਹੋ ਗਿਆ ਵਿਚਾਰੀ ਦਾ।
ਬਸ ਆਪ ਹੀ ਥੋੜਾ ਮਾੜਾ ਇਹਨੂੰ। ਫੜ ਲਾ ਕੰਡਿਆਲਾ, ਫੜ ਲਾ ਤੂੰ ਇਹਨੂੰ।
ਫੜ ਦੇ।
ਹਾਂ, ਥੱਲੇ ਫੜ ਲਾ। ਹਾਂ।
ਮੈਂ ਤਾਂ ਖਿੱਚ ਕੇ ਬਹੁਤ ਰੱਖਦਾ ਵੀਰੇ, ਫੇਰ ਮਗਰ ਨੂੰ ਮੁੜ ਜਾਂਦੀ ਇਹ।
ਕੋਈ ਨੀ, ਕੋਈ ਨੀ।
ਹੁਣ ਦੇਖੀ, ਉਹਨੇ ਚੱਕ ਲੈਣਾ ਆਰਾਮ ਨਾਲ, ਪਲੋਟ ਕੇ ਚੱਕ ਲਾ ਪਿਆਰ ਜੇ ਨਾਲ।
ਚੱਕ ਪੁੱਤ।
ਹਟ।
ਦੇਖ ਤਾਂ।
ਚੱਕ ਚੱਕ, ਕੀ ਗੱਲ ਹੈ? ਹਟ।
ਆ ਮੂਹਰੋਂ ਚੱਕਾਂ ਪੈਰ ਨਹੀਂ ਇੱਕ।
ਨਾ ਨਾ ਨਾ। ਹਟ ਹਟ, ਆ ਜਾ। ਬਸ ਬਸ ਬਸ।
ਤਾਂ ਹੱਥ ਜਿਹਾ ਫਿਰੀ ਜਾਈ।
ਰੱਖ ਪੁੱਤ, 5 ਮਿੰਟ ਦਾ ਕੰਮ ਆ, ਆਰਾਮ ਨਾਲ ਖੜੀ ਜਾਈਂ ਬਸ। ਹੱਥ ਨੇ ਤੇਰੇ ਤੇ ਗੇੜਾ ਦੇ ਕੇ ਆਉਂ ਪਿੰਡ ਦੇ ਉੱਤੇ।
ਬਹਿ ਗਏ ਉੱਤੇ।
ਉੱਤੇ ਬਿਠਾ ਲੂਗਾ ਮੈਨੂੰ।
ਉਹ ਵਿਚਾਰੀ ਨੂੰ ਨਾ ਬਿਠਾ ਦੇ ਥੱਲੇ ਤੂੰ।
ਲੈ ਕੇ ਨਾ ਭੱਜ ਜਾਵੇ।
ਲੈ ਕੇ ਤਾਂ ਨਹੀਂ ਭੱਜਦੀ।
ਲੈ ਕੇ ਨੇ ਕਿੱਥੇ ਜਾਣਾ ਵਿਚਾਰੀ ਨੇ। ਤੇ ਮਾੜਾ ਜਿਹਾ ਇੱਥੋਂ ਹੱਥ ਪਾ ਲਓ ਗਿੱਟੇ ਨੂੰ। ਇਹ ਵੀ ਅੰਦਰਲਾ ਪਾਸੇ ਕਰਦਾ।
ਹੁਣ ਇਹਨੂੰ ਘੁਮਾ ਦਿਆ ਕਰਾਂਗੇ ਥੋੜਾ ਜਿਹਾ।
ਐਂ ਬਾਹਰ ਮਾੜਾ ਜਿਹਾ ਗੇੜਾ ਆਵੇ ਨਾ, ਪੈਰ ਫਿਰ ਇੱਕੋ ਜਿਹੇ ਘਸਦੇ ਨੇ।
ਚੱਕ।
ਹਟ। ਬਸ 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 ਬਸ।
ਉੱਥੇ ਸ਼ਾਹ ਲੈਣੋਂ ਠੀਕ ਸੀ ਤੇਰੇ। ਉੱਥੇ ਮੈਂ ਕਿਹਾ ਠੀਕ ਸੀ, ਉੱਥੇ ਮੂਹਰੇ ਬੰਨ੍ਹ ਕੇ ਮਗਰ ਬੰਨ੍ਹ ਲੈਂਦੇ ਆ।
ਰੋਕ ਦੇ ਬਾਈ।
ਕਰ ਦੇ ਬੰਦ ਪੁੱਤ।
ਤੇ ਵਿਚਾਲੇ ਨਹੀਂ ਚੱਲ ਵੀ ਦੇਖ, ਇੱਕ ਨੰਬਰ ਜਿਹਾ ਆਉਣ ਲੱਗੇ ਤਾਂ ਪੈਰ ਤੇ ਮਾਰੀ।
ਥੋੜਾ ਜਿਹਾ ਬਾਹਰ ਨੂੰ ਕੱਢ ਲਾ।
ਇੱਧਰ ਨੂੰ ਕਿ ਤੇਰੇ ਕੰਨੀ ਨੂੰ?
ਇੱਥੋਂ ਫੜ ਲਾ, ਇੱਥੋਂ ਫੜ ਲਾ। ਹਾਂ। ਬਸ।
ਮਾਰ ਪੁੱਤਰੇ।
ਚੱਕ ਹਾਂ। ਹੇ। ਚੱਕ। ਨਾ ਨਾ, ਚੱਲੀ ਜਾਣ ਦੇ। ਨਾ।
ਉੱਥੇ ਬੰਨ੍ਹ ਲਾ ਨਹੀਂ ਹੁਣ।
ਬੰਦ ਕਰ ਲਾ ਪੁੱਤ, ਬੰਦ ਕਰ।
ਡਰਨ ਲੱਗ ਗਈ ਘੋੜੀ।